ਰਾਵੀ ਪਾਕਿਸਤਾਨ ਤੋਂ ਨਿਕਲ ਕੇ ਸਿੱਧੀ ਆਉਂਦੀ ਆ ਜੀ, ਟੱਕਰ ਮਾਰਦੀ ਆ ਇੱਧਰ ਅਗਲੇ ਬੰਨੇ ਧਰਮਕੋਟ ਪੱਤਨ। ਹੁਣ ਅਸੀਂ ਰਾਹ ਆਪਣਾ ਬਣਾ ਰਹੇ ਹਾਂ ਜੀ। ਸਾਰੇ ਦੋਵੇਂ ਬੰਨੇ ਪਾਣੀ ਆ। ਪਾਣੀ ਦੇ ਵਿੱਚ ਇਹਨਾਂ ਦਾ ਪੱਕਾ ਰਾਹ ਹੈਗਾ ਸੀ, ਪਰ ਉਹਦੇ ਤੇ 2-2 3-3 ਫੁੱਟ ਪਾਣੀ ਹੈਗਾ ਸੀ।
ਅੱਜ ਸਾਡੇ ਕੋਲੇ ਭਰਾ ਆਏ ਸੀਗੇ ਪਿੰਡ ਆਦਮਪੁਰ, ਯੂਪੀ ਬਿਜਨੌਰ ਤੋਂ। ਅਸੀਂ ਧੰਨਵਾਦ ਕਰਦੇ ਹਾਂ khalsa aid ਨੂੰ, 48,000 ਰੁਪਏ ਦੀ ਸੇਵਾ ਦੇ ਕੇ ਚੱਲਿਆ ਡੀਜ਼ਲ ਲਈ। ਅਸੀਂ ਧੰਨਵਾਦ ਕਰਦੇ ਹਾਂ ਕਿਸਾਨ ਭਰਾਵਾਂ ਦਾ ਜਿਨ੍ਹਾਂ ਨੇ ਡੀਜ਼ਲ ਲਈ ਸੇਵਾ ਦਿੱਤੀ। ਪ੍ਰਮਾਤਮਾ ਚੜ੍ਹਦੀ ਕਲਾ ਬਖਸ਼ੇ।
Shaheed Baba Zorawar Singh Public Senior Secondary School Jodhpura ਬਠਿੰਡੇ ਤੋਂ, ਜਿਹੜੇ ਉਸ ਸਕੂਲ ਤੋਂ ਸਾਨੂੰ ਸੇਵਾ ਇੱਥੇ ਦੇਣ ਆਏ ਨੇ ਵੀਰ, ਅਸੀਂ ਉਸ ਸਕੂਲ ਦਾ ਤੇ ਜਿਹੜੇ ਵੀਰ ਚੱਲ ਕੇ ਆਏ ਨੇ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ।